ਕੋਈ ਗੱਲ ਕੋਈ ਗੱਲ ਨਹੀਂ ਪਹਿਲਵਾਨ ਜੀ, ਜੱਸੇ ਪਹਿਲਵਾਨ ਜੀ, ਪਿਆਰ ਨਾਲ, ਪਿਆਰ ਨਾਲ, ਕੋਈ ਪਿਆਰ ਨਾਲ, ਪਿਆਰ ਪਿਆਰ ਨਾਲ।
ਕੋਈ ਨਹੀਂ, ਕੋਈ ਨਹੀਂ, ਬੈਠੋ ਯਾਰ, ਬਾਹਰ ਉਹ ਬਾਹਰ ਬੈਠੋ, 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 ਬੈਠੋ।
ਜੱਸੇ, ਜੱਸੇ ਪਹਿਲਵਾਨ ਜੀ ਨਾਲ ਪਿਆਰ ਦੇ ਨਾਲ ਪਿਆਰ ਬਈ ਬਾਹਰ, ਬਾਕੀ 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 ਬਾਹਰ ਆਓ ਬਈ।
ਭਾਈ ਬਾਹਰੋਂ ਨਾ ਆਓ ਕੋਈ, ਬਾਹਰੋਂ ਨਾ ਆਓ ਭਾਈ, ਬਾਹਰੋਂ ਨਾ ਕੋਈ ਵੀ ਆਓ ਬਾਹਰੋਂ ਭਾਈ, ਬਾਹਰੋਂ, ਬਾਹਰੋਂ, ਬਾਹਰ, ਬਾਹਰ ਹੋ ਜਾਓ।
ਬਾਊ ਬਾਊ ਪਹਿਲਵਾਨ ਜੀ, ਬਾਊ ਪਹਿਲਵਾਨ ਜੀ, ਬਾਹਰ ਹੋ ਜਾਓ, ਬਾਹਰ ਬਈ। ਬਈ ਚਾਰੋਂ ਮੱਲ ਧਿਆਨ ਦਿਓ, ਬਾਬਾ ਜੀ ਕਹਿੰਦੇ ਵੀ ਕੁਸ਼ਤੀ ਸਾਫ਼ ਲੜਨੀ ਹੈ, ਕੋਈ ਪਹਿਲਵਾਨ ਫਾਉਲ ਨਹੀਂ ਖੇਲੇਗਾ। ਅਗਰ ਰੋਲਾ ਪੈਂਦਾ ਹੈ, ਕੁਸ਼ਤੀ ਜਿਹੜਾ ਆਪਾਂ ਲਾਈਵ ਜਿਹੜਾ ਚੱਲ ਰਿਹਾ ਵੀਡੀਓ ਦੇਖ ਕੇ ਫੈਸਲਾ ਦਵਾਂਗੇ। ਬਾਕੀ ਸੱਟ ਚੋਟ ਤੋਂ ਬਚਾ ਕੇ ਕਿਸੇ ਪਹਿਲਵਾਨ ਨੇ ਕਿਸੇ ਦੇ ਸੱਟ ਚੋਟ ਨਹੀਂ ਲਾਉਣੀ। ਦਰਸ਼ਕੋ, ਤਾੜੀਆਂ ਸਾਰੇ ਜਣੇ ਲਾ ਦਿਓ ਜ਼ੋਰਦਾਰ।
ਵਾਹ ਬਈ ਵਾਹ, ਨਹੀਂ ਰੀਸਾਂ।
ਸੋਨਿਹਾ
ਸਤਿ ਸ੍ਰੀ ਅਕਾਲ।
ਜੈਕਾਰਾ ਗੁੱਗਾ ਜਹਰ ਵੀਰ ਦਾ ਬਾਲ ਸੱਚੇ ਦਰਬਾਰ ਕੀ ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ
ਜੈ। ਵਾਹ ਜੀ ਵਾਹ, ਵਾਕਿਆ ਸਿਰੇ ਦਾ ਮੁਕਾਬਲਾ ਟੱਬਰ ਸ਼ੇਰਾਂ ਦੇ ਦਰਮਿਆਨ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਦੂਸਰੇ ਪਾਸੇ ਸਿਕੰਦਰ ਸ਼ੇਖ, ਮਹਾਰਾਸ਼ਟਰ ਦੀ ਧਰਤੀ ਦਾ ਮੱਲ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਿ ਪ੍ਰਿਤਪਾਲ ਫਗਵਾੜਾ ਯਾਰੋ ਚੜ੍ਹਦਾ ਏ ਪਾਰਾ, ਵੱਡੇ ਵੱਡੇ ਪਹਿਲਵਾਨਾਂ ਨੂੰ ਪਾਲ ਯੂਕੇ ਵਾਲਾ ਕਹਿੰਦਾ, ਮੁੱਲ ਮਿਹਨਤਾਂ ਦਾ ਪੈਂਦਾ, ਹੁਣ ਰੋਕੂਗਾ ਤੂਫਾਨਾਂ ਨੂੰ।
ਯਾਰੋ ਚਾੜਦਾ ਏ ਪਰ ਆਹ ਆਹ ਵਾਹ ਜੀ ਬਾਬੜੀ, ਬੱਲੇ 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 ਬੱਲੇ, ਨਹੀਂ ਰਿਸ਼ਾ, ਨਹੀਂ ਰਿਸ਼ਾ, ਬੱਲੇ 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 ਬੱਲੇ।
ਕਿ ਪਾਲ ਯੂਕੇ ਵਾਲਾ ਕਹਿੰਦਾ। ਉਧਰ ਪਹੁੰਚਦਾ ਕਰ ਦੋ, ਪਹੁੰਚ ਦਿਓ।
ਬਈ ਤਾੜੀਆਂ ਲਾ ਲਓ, ਲਾਓ ਤਾੜੀਆਂ, ਸਾਰੇ ਦਾ ਮੁਕਾਬਲਾ।
ਹਾਂ ਬਈ ਨੋਟ ਕਰਿਓ, ਜਿਹੜਾ ਪੈਸਾ ਲੱਗਦਾ ਉਹ ਜਾਂਦਾ ਪਹੁੰਚਦਾ ਕਰਿਆ ਕਰੋ। ਨਿਰਮਲ ਸਿੰਘ ਜੀ ਖੁਰਦਾ, ਉਹਨਾਂ ਵੱਲੋਂ ਪੰਜ ਸੌ ਰੁਪਇਆ ਪ੍ਰਿਤਪਾਲ ਲਈ। ਉਧਰ ਚੱਲਦੀ ਹੋਈ ਕੁਸ਼ਤੀ, ਉਹ ਬੱਲੇ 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 ਬੱਲੇ, ਕਿਆ ਬਾਤ ਹੈ।
ਬੱਲੇ ਬੱਲੇ, ਆਹ ਆਹ ਆਹ, ਨਹੀਂ ਰਿਸ਼ਾ, ਵਾਹ ਜੀ ਵਾਹ।
ਆਏ ਕਹਿੰਦੇ ਪ੍ਰਿਤਪਾਲ ਫਗਵਾੜੇ ਵਾਲਾ ਉੱਪਰਲੇ ਪਾਸੇ ਹੈ।
ਕਿ ਸੋਹਣੀ ਖੇਡ ਦੇ ਮਾਲਕ ਖੇਡ ਜਾਂ ਚੰਗੀ ਵਿਖਾਉਂਦੇ ਨੇ,
ਉਧਰ ਸੈਂਕੜੇ ਨਹੀਂ ਹਜ਼ਾਰਾਂ ਦੇ ਲਾ ਵਿੱਚ
ਤੇਰੇ ਲਾਉਂਦੇ ਨੇ
ਵਿੱਚ ਮੈਦਾਨੀ ਖੇਡਣਾ, ਸੰਦਲੀ ਪੈੜਾ ਪਾ ਜਾਂਦੇ
ਕਿ ਜਿੰਦ ਸਵਾੜਿਆ ਮਾਪਿਓ ਪਿੰਡ ਦਾ,
ਨਾ ਚਮਕਾ ਜਾਂਦੇ।
ਜਿੰਦ ਸਵਾੜਿਆ ਮਾਪਿਓ ਪਿੰਡ ਦਾ। ਕਿ ਜਿਸ ਗੱਭਰੂ ਨੇ ਪੀਣੀਆਂ ਸਿਗਰਟਾਂ, ਨਿੱਤ ਤਮਾਕੂ ਖਾਣਾ, ਸੌ ਕਮਾਣਾ ਸਾਰਾ ਦਿਨ ਵਿੱਚ ਸ਼ਾਮ ਨੂੰ ਠੇਕੇ ਜਾਣਾ, ਬੱਕਰੀਆਂ ਦਾ ਪੀਣਾ ਦੁੱਧ ਕੀ ਕਿਸੇ ਨੂੰ ਜਫਾ ਲਾਉਣਾ, ਉਹਨੇ ਕੀ ਪਹਿਲਵਾਨੀ ਕਰਨੀ, ਕੀ ਕਿਸੇ ਨੂੰ ਢੋਣਾ, ਉਹਨੇ ਕੀ ਪਹਿਲਵਾਨੀ ਕਰਨੀ, ਕੀ ਕਿਸੇ ਨੂੰ ਢੋਣਾ।
ਉਧਰ ਮਹਿੰਦਰ ਸਿੰਘ ਜੀ ਫਰਾਂਸ ਵਾਲੇ ਪੰਜ ਸੌ ਰੁਪਈਆ, ਸਤਿੰਦਰ ਮੋਖਰੀ ਲਈ ਤੇ ਪੰਜ ਸੌ ਰੁਪਈਆ ਸਿਕੰਦਰ ਸ਼ੇਖ ਦੇ ਲਈ ਪੈਦਾ ਹੋ ਗਿਆ।
ਆਹ ਇਹ ਪੰਜ ਸੌ
ਵਾਕਿਆ ਚੱਲਦਾ ਹੋਇਆ ਮੱਲ ਯੁੱਧ ਇਹ ਇਹਦਾ ਸਤਿੰਦਰ ਮੋਖਰੀ ਦਾ ਪਹੁੰਚਿਆ।
ਆਪਣੇ ਕੋਲੇ ਰੱਖ ਲੈ। ਵਾਹ ਜੀ ਵਾਹ,
ਵਾਹ ਬਈ ਵਾਹ, ਨਹੀਂ ਰੀਸਾਂ, ਓ ਬੱਲੇ ਬੱਲੇ,
ਕਿ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ
ਧੰਨ ਜ਼ੋਰ ਜਵਾਨਾਂ ਦਾ,
ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ
ਯਾਰਾ ਕਰ ਹੀ ਜਾਂਦੇ ਨੇ ਮਨਮਾਨੀ,
ਕਿ ਰਾਜੇ ਖੇਲੇ ਹੱਟ ਪਾਸੇ,
ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਕਿ ਰਾਜੇ ਖੇਲੇ ਹੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਹ ਜੀ ਵਾਹ, ਚੱਲਦੇ ਹੋਏ ਮੁਕਾਬਲੇ।
ਹਾਂ ਬਈ, ਇਧਰ ਬੇਨਤੀ ਆ ਕਿ ਪੰਜ ਹਜ਼ਾਰ ਤੋਂ ਘੱਟ ਕਦੇ ਨਾ ਹੀ ਨਹੀਂ ਬੋਲਣਾ ਕਿਸੇ ਦਾ। ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਕਰਦੇ ਸਵਰਗੀ ਅਜੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ।
ਠੀਕ ਹੈ, ਵਾਹ ਜੀ। ਓਏ ਹੋਏ ਓਏ ਹੋਏ ਓਏ ਓਏ, ਵਾਹ ਜੀ ਵਾਹ।
ਵਾਹ ਵੀ ਵਾਹ, ਨਹੀਂ ਰੀਸਾਂ,
ਬਈ ਟੋਨੀ ਵੀਰ, ਅੱਜ ਤੋਂ ਬਾਅਦ ਜੇ ਗੱਲ ਕਰੀਏ ਵੀ ਕੱਲ ਪਿੱਦੀ ਤਰਨ ਤਾਰਨ ਦਾ ਕੁਸ਼ਤੀ ਦੰਗਲ ਹੋਏਗਾ, ਆਸੇ ਤਰ੍ਹਾਂ ਦਸ ਤਰੀਕ ਚੜੋਲੀ ਪਠਾਨਕੋਟ, ਆਸੇ ਤਰ੍ਹਾਂ ਗਿਆਰਾਂ ਤਰੀਕ ਨਾਡਾ ਚੰਡੀਗੜ੍ਹ ਦਾ ਦੰਗਲ ਹੋਏਗਾ, ਤਿੰਨ ਝੰਡੀਆਂ ਬਰਾਬਰ ਦੀਆਂ ਹੋਣਗੀਆਂ। ਬਾਰਾਂ ਤਰੀਕ ਕੋਟੀਆਂ, ਪੰਦਰਾਂ ਤਰੀਕ ਸਿਹਾਲੇ ਦਾ ਕੁਸ਼ਤੀ ਦੰਗਲ ਹੋਏਗਾ ਲਾਗੇ ਸਮਰਾਲੇ। ਪ੍ਰਿਤ ਪ੍ਰਦੀਪ ਜੀਰਕਪੁਰ, ਤਰਵਿੰਦਰ ਕੁਹਾਲੀ ਦੀ ਕੁਸ਼ਤੀ ਹੋਏਗੀ, ਇਹ ਵੀ ਨੋਟ ਕਰਦੇ ਜਾਓ। ਉਧਰ ਚੱਲਦੀ ਹੋਈ ਕੁਸ਼ਤੀ ਪ੍ਰਿਤਪਾਲ ਫਗਵਾੜੇ ਵਾਲਾ ਉੱਪਰਲੇ ਪਾਸੇ, ਹੇਠਲੇ ਪਾਸੇ ਸਿਕੰਦਰ ਸ਼ੇਖ ਹੈ। ਇਧਰ ਮੋਖਰੀ ਤੇ ਜੱਸੇ ਦਾ ਮੁਕਾਬਲਾ ਚੱਲਦਾ, ਦੇਖਾਂਗੇ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਵਾਹ
ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਕਿ ਬੋਤੇ ਵਾਂਗੂ ਬੁੱਲ ਲਮਕਦੇ ਜਰਦੇ ਖਾ ਖਾ ਕੇ, ਚਿਲਮਾ ਵਰਗੀ ਕਾਲੀ ਬੂਥੀ ਸੂਟੇ ਲਾ ਲਾ ਕੇ, ਆਖਰ ਨੂੰ ਕਮਿਆਉਣੀ ਜਿਹੜੀ ਖਾਧੀ ਚੂਰੀ ਏ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ, ਪਹਿਲਾਂ ਸਿਹਤ ਜ਼ਰੂਰੀ ਏ। ਓਏ ਹੋਏ, ਇੱਧਰ ਜੱਸਾ ਵੀ ਬੱਲੇ ਬੱਲੇ ਕਰਾਈ ਜਾਂਦਾ, ਨਾਲ ਸਤਿੰਦਰ ਮੁਖਰੀਆ, ਉਧਰ ਪ੍ਰਿਤਪਾਲ ਉੱਪਰਲੇ ਪਾਸੇ ਤੇ ਹੇਠਲੇ ਪਾਸੇ ਆ ਸਿਕੰਦਰ ਸ਼ੇਖ ਹੈ। ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਿ ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ ਤਾਂ ਕਿ ਸੂਈ ਵਾਲੇ ਨੱਕੇ ਚ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਵਾਹ, ਨਹੀਂ ਰੀਸਾਂ। ਚੱਲਦੀ ਹੋਈ ਕੁਸ਼ਤੀ, ਉਹ ਬੱਲੇ ਬੱਲੇ ਬੱਲੇ, ਇੱਕ ਪਾਸੇ ਪ੍ਰਿਤਪਾਲ ਤੇ ਦੂਸਰੇ ਪਾਸੇ ਸਿਕੰਦਰ ਸ਼ੇਖ ਹੈ।
ਓਏ ਓਏ, ਵਾਹ
ਕਿ ਸਿਕੰਦਰ ਸ਼ੇਖ ਨੂੰ ਕਹਿੰਦੇ ਆ ਯਾਰੋ ਮਹਾਰਾਸ਼ਟਰ ਦੀ ਕੈਂਚੀ ਦਾ ਮਾਰਦਾ ਏ ਪੈਂਤੀ ਇੱਕੋ ਝਟਕੇ। ਕਿਹਦੇ ਨਾਲ ਕਿਹਦੀ ਹੱਥ ਜੋੜੀ ਹੋਊ ਇਹ ਦੱਸਿਆ ਹੀ ਨਹੀਂ ਕਹਿੰਦੇ ਬਾਬਾ ਜੀ, ਕਹਿੰਦੇ ਕਿਸੇ ਨੂੰ ਨਹੀਂ ਦੱਸਣਾ। ਵਾਕਿਆ ਜੇ ਕੁਸ਼ਤੀਆਂ ਦਾ ਆਨੰਦ ਆ ਰਿਹਾ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ ਮੱਲਾਂ ਦੇ ਨਾਤੇ।
ਵਾਹ ਜੀ ਵਾਹ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਾਬਾ ਦੀਪਾ ਜੀ। ਇੱਕ ਵਾਰ ਦੇ ਸਲਾਮੀ ਖਾੜੇ ਪਾਤਸ਼ਾਹ ਨੂੰ ਜਿੱਥੇ ਬਾਤ ਸੁਣਦੇ ਆ। ਬਾਬਾ ਜੀ ਆਏ ਮਾੜੇ ਬੱਚੇ ਨੂੰ ਆ ਜਾਓ ਇੱਕ ਵਾਰ ਪਲੀਜ਼। ਬਾਈ ਦਰਸ਼ਕੋ, ਵੱਡਾ ਪਿਆਰ ਹੈ ਓਂਕਾਰ ਕਾਰੀ ਦੇ ਨਾਲ ਤੇ ਪਾਲ ਯੂਕੇ ਵਾਲੇ ਦੇ ਨਾਲ। ਚਾਹੇ ਪੰਜਾਬ ਦੇ ਦੰਗਲਾਂ ਦੀ ਗੱਲ, ਹਿਮਾਚਲ ਦੇ ਦੰਗਲਾਂ ਦੀ ਗੱਲ, ਹਰਿਆਣੇ ਦੇ ਦੰਗਲਾਂ ਦੀ ਗੱਲ, ਚਾਹੇ ਊਨੇ ਦੇ ਦੰਗਲਾਂ ਦੀ ਗੱਲ, ਹਿੰਦੁਸਤਾਨ ਤੇ ਸਭ ਤੋਂ ਵੱਧ ਦੰਗਲ ਕਰਾਉਂਦੇ ਆ ਬਾਬਾ ਜੀ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਦੇ ਨਾਤੇ।
ਵਾਹ ਜੀ ਵਾਹ,
ਕਿ ਝੂਠਿਆਂ ਨਾਲ ਨਾ ਯਾਰੀ, ਗੱਲਾਂ ਸੱਚੀਆਂ ਕਰਦਾ ਏ, ਕੀਤੀ ਭਲਵਾਨੀ ਵੀ ਯਾਦ ਖੁਦਾ ਨੂੰ ਕਰਦਾ ਏ। ਮੱਲ ਸੱਦ ਕੇ ਚੋਟੀ ਦੇ ਦੰਗਲ ਕਰਵਾਉਂਦਾ ਏ, ਫਿਰ ਹੁਣ ਫੈਸਲੇ ਜੀ ਦੁੱਧ ਸਾਣ ਵਿਖਾਉਂਦਾ ਏ। ਲੋਕੀ ਮਾਣ ਪੂਰਾ ਕਰਦੇ ਮਾਲਵੇ ਅਤੇ ਦੁਆਬੇ ਦੇ, ਤਾਈਓ ਵਿੱਚ ਹਿਮਾਚਲ ਦੇ ਚਰਚੇ ਦੀਪੇ ਬਾਬੇ ਦੇ, ਤਾਈਓ ਵਿੱਚ ਊਨੇ ਦੇ ਚਰਚੇ ਦੀਪੇ ਬਾਬੇ ਦੇ। ਸੋ ਬਹੁਤ ਵਧੀਆ,
ਵਾਕਈ ਬਾਬਾ ਜੀ ਦੇ ਵੱਡੇ ਚਰਚੇ, ਹਰ ਦੰਗਲ ਦੀ ਸ਼ਾਨ ਬਣਦੇ ਆ ਬਾਬਾ ਜੀ। ਜੱਸੀ ਬਾਈ, ਮੇਲੇ ਬਹੁਤ ਦੇਖੇ ਆ, ਪਰ ਇੰਨਾ ਜਿਹੜਾ ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਹੈ, ਗਵਾਹੀ ਭਰ ਰਿਹਾ ਹੈ ਕਿ ਦੰਗਲ ਕਮੇਟੀ ਵੱਲੋਂ, ਸਾਡੇ ਪਾਲ ਬਾਜੀ ਉਹਨਾਂ ਵੱਲੋਂ, ਕਾਰੀ ਬਾਜੀ ਵੱਲੋਂ ਚੋਟੀ ਦਾ ਦੰਗਲ ਕਰਾਇਆ ਗਿਆ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਦੰਗਲ ਕਮੇਟੀ ਦੇ ਲਈ, ਤਾੜੀਆਂ ਲਾ ਦਿਓ ਨਗਰ ਦੇ ਲਈ।
ਵਾਹ ਵੀ ਵਾਹ,
ਉੱਥੇ ਹੀ ਸਾਡੀਆਂ ਮਾਤਾਵਾਂ ਭੈਣਾਂ ਹੁਣ ਤੱਕ ਖੜੀਆਂ, ਪਹਿਲਾ ਦੰਗਲ ਦੇਖਿਆ ਵੀ ਜਿੱਥੇ ਹੁਣ ਤੱਕ ਮਾਤਾਵਾਂ ਭੈਣਾਂ ਖੜੀਆਂ। ਬੇਨਤੀ ਆ ਮਾਤਾਵਾਂ ਭੈਣਾਂ ਨੂੰ ਆਪਣੇ ਨਾਂ ਤੇ ਤਾੜੀ ਲਾ ਲਿਓ ਇੱਕ ਵਾਰ ਜ਼ੋਰਦਾਰ। ਵਾਹ ਜੀ ਵਾਹ, ਸਲਾਬੀਆਂ ਜਿਹੀਆਂ ਬੈਠੀਆਂ।
ਵਾਹ ਵੀ ਵਾਹ, ਨਹੀਂ ਹੋ ਰੀਸਾਂ ਬਈ। ਦਰਸ਼ਕੋ, ਇੱਥੇ ਜਿੰਨੇ ਵੀ ਪਹਿਲਵਾਨ ਪੁੱਜਿਆ, ਸਾਰਿਆਂ ਨੇ ਪੈਸੇ ਲੈਣੇ ਆ, ਮਾਨ ਸਨਮਾਨ ਲੈਣੇ ਆ ਤੇ ਘਰਾਂ ਨੂੰ ਚਲੇ ਜਾਣਾ ਆ। ਟੈਂਟ ਵਾਲੇ ਨੇ ਆਪਣੇ ਪੈਸੇ ਲੈਣੇ ਆ, ਸਾਊਂਡ ਵਾਲੇ ਨੇ ਆਪਣੇ ਪੈਸੇ ਲੈਣੇ ਆ ਤੇ ਘਰਾਂ ਨੂੰ ਚਲਿਆ ਜਾਣਾ। ਬੈਰੀਕੇਡ ਵਾਲੇ ਨੇ ਆਪਣੇ ਪੈਸੇ ਲੈਣੇ ਆ ਤੇ ਘਰ ਨੂੰ ਲੰਘ ਜਾਣਾ। ਅਸੀਂ ਨੇ ਬੋਲਣ ਵਾਲਿਆਂ ਨੇ ਪੈਸੇ ਲੈਣੇ ਆ, ਘਰਾਂ ਨੂੰ ਲੰਘ ਜਾਣਾ। ਪਰ ਜੇ ਕੋਈ ਬਿਨਾਂ ਲਾਲਚ ਤੋਂ ਖੜਾ, ਤਾਂ ਇਸ਼ਕ ਕਰਨ ਵਾਲੇ ਕੁਸ਼ਤੀ ਨੂੰ ਉਹ ਦਰਸ਼ਕ ਵੀਰ ਖੜੇ ਆ ਰੱਬ ਵਰਗੇ। ਇੱਕ ਵਾਰ ਆਪਣੇ ਨਾਲ ਤੇ ਤਾੜੀਆਂ ਮਾਰ ਦਿਓ ਜਿਹੜੇ ਪਿਆਰ ਕਰਦੇ ਆ, ਸੱਚਾ ਪਿਆਰ ਕਰਦੇ ਆ ਕੁਸ਼ਤੀ ਨੂੰ।
ਵਾਹ ਜੀ ਵਾਹ, ਵਾਕਈ ਆ ਸੱਚਾ ਪਿਆਰ ਕਰਨ ਵਾਲੇ ਹੀ ਆ ਜੱਸੀ ਬਾਈ, ਜਿਹੜੇ ਪਊਆ ਪਰੇਡ ਵਾਲੇ ਆ ਉਹ ਤਾਂ ਚਲੇ ਗਏ ਕਦੋਂ ਦੇ।
ਬਹੁਤ ਬਹੁਤ ਧੰਨਵਾਦ। ਵਾਹ ਜੀ ਵਾਹ, ਨਹੀਂ ਹੋਣੀ,
ਵਾਕਈ ਸੱਚੇ ਆਸ਼ਿਕ ਹੈ ਕੁਸ਼ਤੀ ਦੇ ਕਿ ਮੰਜ਼ਲ ਕਦੇ ਵੀ ਪਾ ਨਹੀਂ ਸਕਦੇ ਬਿਨ ਉਸਤਾਦੋਂ ਚੇਲੇ, ਛਿੰਝਾਂ ਸੋਧੀਆਂ ਨਾ ਬਾਜ ਮੱਲਾ ਤੇ ਦਰਸ਼ਕਾਂ ਬਾਝ ਨਾ ਮੇਲੇ। ਵਾਕਈ ਅਗਰ ਦਰਸ਼ਕ ਨਾ ਹੋਣ ਤਾਂ ਮੇਲੇ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਜੇ ਗੱਲ ਕਰੀਏ ਬਈ ਪਾਲ ਬਾਈ ਹੋਰਾਂ ਦੇ ਨਾਲ ਪਹਿਲਵਾਨਾਂ ਦਾ ਵੀ ਇੰਨਾ ਪਿਆਰ ਹੈ ਤੇ ਸਾਡਾ ਵੀ ਵੱਡਾ ਪਿਆਰ ਹੈ। ਪੈਸੇ ਕਰਕੇ ਕੋਈ ਨਹੀਂ ਆਇਆ, ਇਹ ਸਾਡੇ ਘਰ ਦਾ ਦੰਗਲ ਹੈ। ਕਿਉਂਕਿ ਕਿਸੇ ਪਹਿਲਵਾਨ ਨੇ ਜਾਂ ਕਿਸੇ ਕਮੈਂਟਰ ਨੇ ਕਿਸੇ ਨੇ ਕੋਈ ਗੱਲ ਪੈਸੇ ਦੀ ਨਹੀਂ ਕੀਤੀ, ਸਾਰੇ ਪਿਆਰ ਸਦਕਾ ਆਏ ਆ, ਉਹਨਾਂ ਦੇ ਪਿਆਰ ਸਦਕਾ ਤਹਿ ਦਿਲੋਂ ਧੰਨਵਾਦ ਹੈ। ਪਾਲ ਬਾਜੀ ਸਾਡੇ ਯੂਕੇ ਕਾਰੀ ਬਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਧਰ ਚੱਲਦੀਆਂ ਹੋਈਆਂ ਦੋਨੋਂ ਕੁਸ਼ਤੀਆਂ ਚੋਟੀ ਦੀਆਂ ਵੀ।
ਵਾਹ ਵੀ ਵਾਹ, ਨਹੀਂ ਹੋਣੀ ਸਾ। ਇਧਰ ਪ੍ਰਿਤਪਾਲ ਉੱਪਰਲੇ ਪਾਸੇ ਹੈ ਤੇ ਨਿਚਲੇ ਪਾਸੇ ਸਿਕੰਦਰ ਸ਼ੇਖ।
ਸਿਕੰਦਰ ਸ਼ੇਖ।
ਤੇ ਇਧਰ ਚੱਲਦਾ ਹੋਇਆ ਮੁਕਾਬਲਾ ਜੱਸਾ ਪਹਿਲਵਾਨ ਪੱਟੀ ਤੇ ਦੂਸਰੇ ਪਾਸੇ ਸਤਿੰਦਰ ਪਹਿਲਵਾਨ ਮੋਖੜੀਆ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਿ ਇੱਕ ਵਾਰ ਤਾਂ ਮੌਤ ਵੀ ਕੰਬ ਜਾਂਦੀ ਔਰ ਖੜਾ ਵੇਖ ਕੇ ਸਿੰਘ ਸਰਦਾਰ ਮੂਹਰੇ, ਵੱਡੇ ਵੱਡੇ ਜ਼ਾਲਮ ਵੀ ਢੇਰ ਹੋ ਗਏ ਸਾਡੀ ਚਮਕਦੀ ਤੇਜ਼ ਤਲਵਾਰ ਮੂਹਰੇ।
ਅਣਖਾਂ ਨਾਲ ਹੈ ਜਿਉਣਾ ਸੁਭਾਅ ਸਾਡਾ, ਉਹ ਸਿੰਘ ਝੁਕਦੇ ਨਹੀਂ ਕਿਸੇ ਗੱਦਾਰ ਮੂਹਰੇ, ਕਿ ਤਖਤਾ ਤਾਜਾਂ ਦਾ ਭਾਵੇਂ ਮਾਣ ਵੱਡਾ, ਫਿੱਕੇ ਪੈਂਦੇ ਨੇ ਸਾਡੀ ਦਸਤਾਰ ਮੂਹਰੇ। ਕਿ ਤਖਤਾ ਤਾਜਾਂ ਦਾ ਭਾਵੇਂ ਮਾਣ ਵੱਡਾ, ਫਿੱਕੇ ਪੈਂਦੇ ਨੇ ਸਾਡੀ ਦਸਤਾਰ ਮੂਹਰੇ। ਬਈ ਇੱਕ ਵਾਰ ਸਿੱਖ ਸਰਦਾਰ ਪਹਿਲਵਾਨ ਦੇ ਨਾਂ ਤੇ, ਜੱਸੇ ਪੱਟੀ ਦੇ ਨਾਂ ਤੇ ਤਾੜੀਆਂ ਮਾਰ ਦਿਓ। ਐਨ ਚੋਟੀ ਦਾ ਮਾਲਾ ਕਹਿੰਦੇ ਅੱਜ ਦੇ ਸਮੇਂ ਦਾ।
ਵਾਹ ਜੀ ਵਾਹ। ਕਿ ਦਸਵੇਂ ਗੁਰੂ ਨੇ ਮਾਰ ਕੇ ਪਤਾ ਆਪਣਾ ਲਾਜ ਰੱਖ ਲੈ ਹਿੰਦੁਸਤਾਨੀਆਂ ਦੀ, ਪਹਿਲੇ ਨੰਬਰ ਤੇ ਸਦਾ ਪੰਜਾਬ ਹੀ ਆਉਂਦਾ। ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ, ਕਿ ਹਰੀ ਸਿੰਘ ਨਲੂਏ ਐਸੀ ਧਾਕ ਪਾਈ, ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਸ਼ਹੀਦ ਊਧਮ ਸਿੰਘ ਦਾ ਨਾਂ ਸੁਣ ਕੇ ਰਾਣੀ ਕੰਬਦੀ ਸੇ।
ਹਾਂ, ਓਹੋ ਓਹੋ ਓਹੋ, ਬੱਲੇ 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 ਬੱਲੇ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ, ਆਏ ਹਾਏ,
ਬੱਲੇ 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 ਬੱਲੇ, ਨਹੀਂ ਰਿਸਾ ਆ ਕੌਣ ਆ, ਕੌਣ ਆ? ਜੱਸਾ ਏ, ਆ ਜੱਸਾ ਏ, ਆ ਜੱਸਾ ਏ, ਆ ਜੱਸਾ ਏ ਪੱਟੀ ਵਾਲਾ, ਪੱਟੀ ਐਕਸਪ੍ਰੈਸ ਪਹਿਲਵਾਨ ਸਲਵਿੰਦਰ ਸ਼ਿੰਦੇ ਦਾ ਲੱਗਦੇ ਜਿਗਰ ਹੈ।
ਨਹੀਂ ਹੋ ਰੀਸਾ। ਵਾਹ ਜੀ
ਜਿੱਥੇ ਪਿਓ ਨੇ ਵੱਡੀ ਪਹਿਲਵਾਨੀ ਕੀਤੀ ਹੈ, ਉੱਥੇ ਹੀ ਪੁੱਤ ਨੇ ਵੀ ਦੁਨੀਆ ਨਚਾਈ ਹੈ, ਪੱਬਾਂ ਪਾਰ ਕੀਤੀ ਹੈ। ਆ ਜੱਸਾ ਏ, ਇੱਕ ਵਾਰੀ ਜੱਸੇ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਬਈ।
ਵਾਹ ਬਈ ਵਾਹ, ਵਾਕਿਆ ਹਰ ਰੋਜ਼ ਸਿਰੇ ਕਰਾਉਂਦਾ ਗੱਭਰੂ।
ਵਾਹ ਜੀ ਵਾਹ। ਓਏ ਹੋਏ, ਉਧਰ ਸਿਕੰਦਰ ਸ਼ੇਖ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਉੱਪਰਲੇ ਪਾਸੇ ਪ੍ਰਿਤਪਾਲ ਹੈ ਕਿ ਅੰਬਰਾਂ ਦੇ ਅੰਬਰਾਂ ਤੀਕਰ ਧਮਕ ਗੂੰਜਦੀ, ਤੱਕ ਤੱਕ ਸੀਨਾ ਧੜਕੇ, ਨਾਲ ਮਾਸ ਦੇ ਹਿੱਕਾਂ ਗੁੰਦੀਆਂ, ਖੜਦੇ ਨੇ ਅੜ ਅੜ ਕੇ, ਕਿ ਸਾਹ ਰੋਕ ਕੇ ਲੋਕੀ ਵੇਖਦੇ, ਸੁੱਖੀਆਂ ਦਿਲਾਂ ਨੂੰ ਫੜ ਕੇ, ਕਿ ਜੋਰਾਂ ਵਾਲੇ ਜ਼ੋਰ ਪਰਖਦੇ ਵਿੱਚ ਮੈਦਾਨਾਂ ਖੜ ਕੇ।
ਉਧਰ ਉੱਪਰਲੇ ਪਾਸੇ
ਕਿੰਨਾ ਸਮਾਂ ਹੋ ਗਿਆ? ਸੱਤ ਵਜੇ ਗਿਆਰਾਂ ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬੀਤ ਗਿਆ, ਸਮਾਂ ਨੌ ਮਿੰਟ ਦਾ ਰਹਿ ਗਿਆ।
ਹੈਲੋ
ਹਾਂਜੀ,
ਬਈ ਟੋਲੀ ਇੱਕ ਮਿੰਟ ਬੰਦ ਕਰਦੀ, ਟੋਲੀ ਇੱਕ ਮਿੰਟ ਢੋਲ ਬੰਦ ਕਰਦੀ। ਬੇਨਤੀ ਆ ਓਂਕਾਰ ਸਿੰਘ ਕਾਰੀ, ਓਂਕਾਰ ਭਾਜੀ ਆਇਓ ਇੱਕ ਵਾਰ ਵਿੱਚ ਵਿੱਚ ਆਓ ਪਲੀਜ਼। ਢੋਲ ਬੰਦ ਕਰ ਦੇ, ਟੋਲੀ ਜਮਾਈ, ਢੋਲ ਜਮਾਈ ਬੰਦ ਕਰਦੀ ਮੇਰਾ ਭਰਾ ਭਾਜੀ ਇੱਕ ਮਿੰਟ। ਓਂਕਾਰ ਸਿੰਘ ਕਾਰੀ, ਸਵਰਗਿਆ ਅਜੀਤ ਸਿੰਘ ਜੀ ਰੱਕੜ, ਜਿਨ੍ਹਾਂ ਦੇ ਪਰਿਵਾਰ ਦੇ ਵੱਲੋਂ ਕੁਸ਼ਤੀ ਦੰਗਲ ਆ ਸਮੁੱਚੇ ਨਗਰ ਨਿਵਾਸੀਆਂ ਦੀ ਚੜ੍ਹਦੀ ਕਲਾ ਵਾਸਤੇ ਕਰਵਾਇਆ ਜਾ ਰਿਹਾ।
ਅਗਰ ਜੱਸਾ ਪਹਿਲਵਾਨ ਜਿੱਤਦਾ ਬਈ ਪੰਜ ਸੌ ਰੁਪਏ ਦਾ ਇਨਾਮ ਹੋਏਗਾ। ਅਗਰ ਜੱਸਾ ਪੱਟੀ ਕੁਸ਼ਤੀ ਜਿੱਤਦਾ, ਸੰਤ ਧਰਮ ਸਿੰਘ ਜੀ ਏਐਸਆਈ ਸਾਹਿਬ ਹਿਮਾਚਲ ਪੁਲਿਸ, ਉਹਨਾਂ ਵੱਲੋਂ ਪੰਜ ਸੌ ਦਾ ਇਨਾਮ ਹੋਏਗਾ ਬਈ ਜੱਸੇ ਦੇ ਲਈ।
ਹਲੇ ਹਲੇ
ਬੱਲੇ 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 ਬੱਲੇ, ਨਹੀਂ ਰਿਸਾ, ਨਹੀਂ ਰਿਸਾ, ਨਹੀਂ ਰਿਸਾ, ਨਹੀਂ ਰਿਸਾ।
ਓਹੋ ਓਹੋ ਓਹੋ,
ਓਏ ਬਈ ਤਾੜੀਆਂ ਲਾ ਦਿਓ ਦਰਸ਼ਕੋ, ਤੋਲਾ ਤੋਲਾ ਲੱਗਿਆ, ਲਾ ਤਾੜੀਆਂ ਖਿਲ ਕੇ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਨੌਜਵਾਨਾਂ ਦਰਮਿਆਨ, ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਆਏ
ਕਿ ਨਾਮ ਉਹਨਾਂ ਦੇ ਚੱਲਦੇ,
ਜਿਨ੍ਹਾਂ ਮੱਲਾਂ ਮਾਰੀਆਂ ਨੇ,
ਕਿ ਕੌਣ ਪੁੱਛਦਾ ਉਹਨਾਂ ਨੂੰ ਯਾਰੋ,
ਜਿਨ੍ਹਾਂ ਬਹਿ ਕੇ ਗੱਲਾਂ ਮਾਰੀਆਂ ਨੇ,
ਕਿ ਨਾਲ ਮਿਹਨਤਾਂ ਵਿੱਚ ਮੈਦਾਨਾਂ ਸਿਰੇ ਕਰਾਏ ਨੇ।
ਮਾਪੇ ਪਿੰਡ ਇਲਾਕੇ ਦੇ ਵਿੱਚ
ਨਾ ਚਮਕਾਏ ਨੇ ਕਿ ਸ਼ੇਰੇ ਗਹਿਲ ਮਜਾਰੀ
ਸ਼ੇਰੇ ਦੁਨੀਆ ਉਹਨਾਂ ਮਨਾਈਆ,
ਕਿ ਨਾਲ ਮਿਹਨਤਾਂ ਹੁੰਦੀ ਯਾਰਾ, ਕਿ ਨਾਲ ਮਿਹਨਤਾਂ ਹੁੰਦੀ ਯਾਰਾ।
ਸਦਾ ਚੜਾਈਆ, ਸਦਾ ਚੜਾਈਆ।
ਬਈ ਮੋਖਰੀਏ ਦੇ ਲਈ ਵੀ ਤਾੜੀਆਂ ਜ਼ੋਰਦਾਰ ਲਾ ਦਿਓ, ਬਰਾਬਰ ਦੀ ਟੱਕਰ ਦੇ ਰਿਹਾ ਪਹਿਲਵਾਨ।
ਵਾਹ ਵੀ ਵਾਹ, ਨਹੀਂ ਰੀਸਾਂ। ਤੇ ਇਧਰ ਪ੍ਰਿਤਪਾਲ ਉੱਪਰਲੇ ਪਾਸੇ ਆ ਤੇ ਸਿਕੰਦਰ ਸ਼ੇਖ ਮਹਾਰਾਸ਼ਟਰ।
ਤੇ ਹੇਠਲੇ ਪਾਸੇ ਮਹਾਰਾਸ਼ਟਰ ਅਖਾੜਾ ਮੁੱਲਾਂਪੁਰ ਗੋਲੂ ਪਹਿਲਵਾਨ ਜੀ ਹੋਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਕਿ ਗੁੰਦਮੇ ਸ਼ਰੀਰਾਂ ਵਾਲੇ ਸੁਭਾਅ ਨੇ ਫਕੀਰਾਂ ਵਾਲੇ ਬਣ ਗਏ ਨੇ ਹੀਰੇ ਇਹੋ ਖੇਡ ਸੰਸਾਰ ਦੇ, ਚਾਵਾਂ ਨਾਲ ਵੇਖੋ ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰ ਦੇ। ਕਿ ਕਿਸੇ ਨੇ ਬਣਾਏ ਯਾਰ ਡੋਲੇ ਉੱਤੇ ਬਾਜ ਬਈ, ਪਾਟੀ ਉੱਤੇ ਮੋਰਨੀ ਦਾ ਪਹਿਲਾ ਸੀ ਰਿਵਾਜ ਬਈ, ਕਿਹਨੇ ਕੀ ਸੀ ਪੈਰੀ ਪਾਈ ਜੁੱਤੀ ਤਿੱਲੇਦਾਰ ਦੇ, ਚਾਵਾਂ ਨਾਲ ਵੇਖੋ ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰ ਦੇ। ਬੇਨਤੀ ਹੈ ਬਾਬਾ ਜੀ ਹੋਰਾਂ ਨੂੰ, ਬਹੁਤ ਹੀ ਸਤਿਕਾਰਯੋਗ ਦੀਪਾ ਬਾਬਾ ਜੀ ਆਪਣੇ ਮਾਨ ਸਨਮਾਨ ਹਾਸਲ ਕਰੇ। ਬਾਬਾ ਜੀ ਆ ਜਾਓ।
ਓ ਬੱਲੇ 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 ਬੱਲੇ, ਨਹੀਂ ਰੀਸਾਂ, ਓ ਨਹੀਂ ਰੀਸਾਂ।
ਬੱਲੇ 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 ਬੱਲੇ, ਨਹੀਂ ਰਿਸਾ
ਵਾਹ ਬਈ ਵਾਹ, ਦਰਸ਼ਕੋ ਮਾਰ ਦਿਓ ਤਾੜੀਆਂ ਜੇ ਸਵਾਦ ਆਉਂਦਾ, ਜੇ ਸਵਾਦ ਆਉਂਦਾ।
ਬਈ ਟੋਲੀ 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 ਜਸ
ਇਧਰ ਪ੍ਰਿਤਪਾਲ ਬੱਲੇ ਬੱਲੇ ਕਰਵਾ ਗਿਆ।
ਬਈ ਦੋਨੋਂ ਕੁਸ਼ਤੀਆਂ ਸਿਰੇ ਦੀਆਂ ਚੱਲਦੀਆਂ, ਤਾੜੀਆਂ ਦਾ ਆਨੰਦ ਨਹੀਂ ਆ ਰਿਹਾ। ਉਹਨੂੰ ਆਪਣੇ ਮਾਪਿਆਂ ਦੀ ਸਹੁੰ ਲੱਗੇ ਜਿਹੜਾ ਤਾੜੀ ਨਾ ਲਾਵੇ। ਲਾ ਤਾੜੀਆਂ ਖੁੱਲ ਕੇ।
ਆਏ ਹਾਏ ਆਏ ਹਾਏ, ਇਧਰ ਪ੍ਰਿਤਪਾਲ ਨਹੀਂ ਰੀਸਾਂ।
ਵਾਹ ਜੀ ਵਾਹ, ਵਾਹ
ਚੱਲਦਾ ਹੋਇਆ ਮੱਲ ਜੱਟ ਬੱਬਰ ਸ਼ੇਰਾਂ ਦੇ ਦਰਮਿਆਨ ਕਿ ਜਿਹਨੂੰ ਹੁੰਦਾ ਮਾਨ ਆਪਣੀ ਤਿਆਰੀ ਤੇ, ਉਹੀ ਸੋਨੀ ਆਵਾਜ਼ ਦੇ ਕੇ ਹੁੰਦਾ ਲੜਦਾ। ਖੋੜੇ ਕਿਹੜਾ ਟੱਕਰੇ ਬਗਾਨਾ ਮੂਹਰੇ, ਹੱਥ ਜੋੜੀ ਹੋਣ ਤੱਕ ਰਹਿੰਦਾ ਪੜਦਾ। ਕਿ ਬਿਸ਼ਕੀ ਨੂੰ ਚੜੇ ਸੱਪ ਲੜੇ ਸੱਪ ਦੇ, ਪਾਕੜਾਂ ਦਾ ਅੱਜ ਤਾਂ ਰਿਕਾਰਡ ਤੋੜਤਾ। ਉਹ ਤੋਲਾ ਤੋਲਾ ਗੱਭਰੂਆਂ ਲਾ ਕੇ ਜ਼ੋਰ ਦਾ, ਆਏ ਹੋਏ ਸਰੋਤਿਆਂ ਦਾ ਮੁੱਲ ਮੋੜਤਾ। ਕਿ ਤੋਲਾ ਤੋਲਾ ਗੱਭਰੂਆਂ ਲਾ ਕੇ ਜ਼ੋਰ ਦਾ, ਆਏ ਹੋਏ ਸਰੋਤਿਆਂ ਦਾ ਮੁੱਲ ਮੋੜਤਾ।
ਵਾਹ ਜੀ।
ਦਰਸ਼ਕੋ ਮੁੜ ਗਿਆ ਮੁੱਲ, ਫਿਰ ਤਾੜੀਆਂ ਮਾਰ ਦੋ, ਆਉਣ ਦਾ ਮੁੱਲ ਮੋੜਤਾ ਤੁਹਾਡਾ।
ਇਧਰ ਸ਼ੇਸ਼ ਇਹ ਆਰੋ ਵਿੱਚ ਮੈਦਾਨ ਦੇ ਆ ਕੇ ਕਿ ਗੱਭਰੂ ਝੂਮ ਝੂਮ ਤੁਰਦੇ, ਪੀ ਕੇ ਦੁੱਧ ਮੱਖਣੀਆਂ ਖਾ ਕੇ, ਆ ਸ਼ੇਰੇ ਗਹਿਲ ਮਜਾਰੀ ਨੇ ਪੂਰੀ ਲਿਖੀ ਆ ਗੱਲ ਟਕਾ ਕੇ। ਉਹ ਲੋਕੋ ਸ਼ੇਰੇ ਬਾਈ ਨੇ ਪੂਰੀ ਲਿਖੀ ਆ ਗੱਲ ਟਕਾ ਕੇ।
ਉਧਰ
ਵਾਕਈ ਕੁੰਡੀਆਂ ਦੇ ਸਿੰਗ ਫਸੇ ਆ, ਅੱਜ ਪਤਾ ਲੱਗਣਾ ਖਾਧੀਆਂ ਖੁਰਾਕਾਂ ਦਾ, ਲਾਈਆਂ ਮਿਹਨਤਾਂ ਦਾ। ਸਮਾਂ ਚਾਰ ਮਿੰਟ ਦਾ ਰਹਿ ਗਿਆ, ਸੋਲਾਂ ਮਿੰਟ ਜਿਹੜੇ ਕੁਸ਼ਤੀ ਦੇ ਬੀਤ ਗਏ ਆ। ਪ੍ਰਿਤਪਾਲ ਤੇ ਸਿਕੰਦਰ ਸ਼ੇਖ ਦੀ ਕੁਸ਼ਤੀ ਦੇ ਸੋਲਾਂ ਮਿੰਟ ਬੀਤ ਗਏ ਆ, ਸਮਾਂ ਚਾਰ ਮਿੰਟ ਦਾ ਬਚਦਾ। ਇੱਧਰ ਕਿੰਨਾ ਸਮਾਂ ਹੋ ਗਿਆ ਰਜਿੰਦਰ ਪ੍ਰਭਾਨ ਜੀ, ਕੋਚ ਸਾਹਿਬ?
ਉਧਰ ਬੀਬੀਐਨ ਵਾਲੇ ਸਾਡੇ ਭਰਾ
ਪੰਦਰਾਂ ਮਿੰਟ ਦਾ ਸਮਾਂ ਇੱਧਰ ਕੁਸ਼ਤੀ ਦਾ ਬੀਤ ਗਿਆ ਜੀ।
ਬੀਬੀਐਨ ਚੈਨਲ ਤੇ ਵੀ ਜਿਹੜਾ ਕੁਸ਼ਤੀ ਦੰਗਲ ਲਾਈਵ ਦਿਖਾ ਸਕਦੇ, ਬਹੁਤ ਬਹੁਤ ਧੰਨਵਾਦ। ਉਧਰ ਧੰਨਵਾਦ ਕਰਦੇ ਆ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹਨਾਂ ਦੇ ਵੱਲੋਂ ਦੋਨੋਂ ਬੁਲਾਰਿਆਂ ਦੇ ਲਈ ਵੱਡੇ ਮਾਨ ਸਨਮਾਨ ਬੋਲਦੇ ਹੋਏ ਆ, ਬਹੁਤ ਬਹੁਤ ਧੰਨਵਾਦ।
ਬਹੁਤ ਮੋਰਾ ਤਹਿ ਦਿਲੋਂ ਧੰਨਵਾਦ ਕਰਦੇ ਆ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਤਰਸੇਮ ਸਿੰਘ ਜੀ ਮੋਰਾ ਵਾਲੀ ਵੱਡੇ ਮਾਨ ਸਨਮਾਨ ਇਹਨਾਂ ਨਿਮਾਣਿਆਂ ਦੇ ਲਈ ਸਾਡੇ ਲਈ ਅਸ਼ੀਰਵਾਦ ਭੇਜਿਆ। ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੀ ਮਾਣਮੱਤੀ ਸ਼ਖਸੀਅਤ ਹੈ, ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਧਰ ਚੱਲਦਾ ਹੋਇਆ ਮੁਕਾਬਲਾ ਬੜਾ ਪਿਆਰਾ ਹੈ ਕਿ ਖਾਧੀਆਂ ਖੁਰਾਕਾਂ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਅਗਲਾ ਹਿੱਕ ਵਿੱਚ ਵੱਜਦਾ ਹੈ। ਜਿਵੇਂ ਤਲਵਾਰ ਨੂੰ ਰੋਕਣ ਲਈ ਢਾਲ ਚਾਹੀਦੀ, ਸ਼ੌਂਕ ਨੂੰ ਜੇ ਖੇਡਣਾ ਤਾਂ ਖੇਡਾਂ ਬੜੀਆਂ, ਮਿੱਤਰੋ ਕੁਸ਼ਤੀ ਲਈ ਜਾਨ ਚਾਹੀਦੀ, ਯਾਰੋ ਕੁਸ਼ਤੀ ਲਈ ਜਾਨ ਚਾਹੀਦੀ।
ਵਾਹ ਵਾਹ ਵੀ ਵਾਹ, ਉਧਰ ਪ੍ਰਿਤਪਾਲ, ਓਹੋ ਓਹੋ ਓਹੋ,
ਬੱਲੇ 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 ਬੱਲੇ,
ਨਹੀਂ ਰੀਸਾਂ। ਤੇ ਸਮਾਂ ਜਿਹੜਾ ਬੀਤਦਾ ਹੋਇਆ, ਤੇ ਸਮਾਂ ਜਿਹੜਾ ਬੀਤਦਾ ਹੋਇਆ ਇਸ ਸਮੇਂ ਪ੍ਰਿਤਪਾਲ ਉੱਪਰਲੇ ਪਾਸੇ ਆ ਕਿ ਜਦ ਲੋਹਾ ਕੱਟਦਾ ਲੋਹੇ ਨੂੰ,
ਵਾਹ ਜੀ ਵਾਹ। ਕਿ ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ,
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਕਿ ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ।
ਵਾਹ ਬਈ ਵਾਹ, ਆਏ ਕਹਿੰਦੇ ਹੌਸਲੇ ਵਾਲੀ ਖੇਡ ਮੈਦਾਨ ਦੇ ਵਿੱਚ ਚੱਲਦਾ ਹੋਇਆ ਮੱਲ ਯੁੱਧ ਪਹਿਲਵਾਨਾਂ ਦਰਮਿਆਨ।
ਕਿ ਜਿਹੜੇ ਅਣਖਾਂ ਦੇ ਪਾਰਖੂ ਨੇ ਹੁੰਦੇ, ਉਹ ਸੱਚੀ ਗੱਲ ਬੋਲ ਦਿੰਦੇ ਨੇ। ਸੌਖਾ ਹੁੰਦਾ ਨਹੀਂ ਮੈਦਾਨ ਵਿੱਚ ਗੱਜਣਾ, ਬਗਾਨੇ ਪੁੱਤ ਰੋਲ ਦਿੰਦੇ ਨੇ, ਬਗਾਨੇ ਪੁੱਤ ਰੋਲ ਦਿੰਦੇ ਨੇ। ਕਿ ਸੁੱਖੀ ਲਿਖਦਾ ਵਿੱਚ ਕੱਕਰ ਵਾਲੇ
ਵਾਹ, ਓ ਮੱਲ ਢਾਉਣੇ ਕਿਹੜਾ ਸਿਖਾਲੇ,
ਤੇ ਨਾਲ ਬਗਾਨੇ ਭਿੜਨਾ ਹੋਵੇ,
ਚਾਹੀਦਾ ਬੰਦਾ ਦਲੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ,
ਦਿਲ ਚਾਹੀਦਾ ਬੱਬਰ ਸ਼ੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ,
ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਤੇ ਰੰਗ ਬਰੰਗੀਆਂ ਪੱਗਾਂ
ਸਰਦਾਰੀ ਕੋਲ ਪੰਜਾਬੀਆਂ ਦੇ,
ਵਿੱਚ ਹਵਾਵਾਂ ਗੂੰਜਣ,
ਮਿੱਠੜੇ ਬੋਲ ਪੰਜਾਬੀਆਂ ਦੇ,
ਕਿਤੇ ਪੈਣ ਕਬੱਡੀਆਂ,
ਕਿਤੇ ਘੋਲ ਪੰਜਾਬੀਆਂ ਦੇ,
ਕਿਤੇ ਪੈਣ ਕਬੱਡੀਆਂ।
ਕਿਤੇ ਘੋਲ ਪੰਜਾਬੀਆਂ ਦੇ।
ਕਿ ਕੁਸ਼ਤੀ ਨਾਲ ਪੰਜਾਬੀਆਂ ਇਸ਼ਕ ਡਾਢਾ,
ਜਿਵੇਂ ਮੱਖਣ ਮੱਕੀ ਦੀ ਰੋਟੀ ਨਾਲ ਸਾਗ ਦਾ ਏ,
ਪੰਜਾਂ ਦਰਿਆਵਾਂ ਦੀ ਗੋਦ ਚੋਂ ਖੇਡ ਜਨਮੀ,
ਪੁੱਤਾਂ ਵਾਂਗੂ ਪੰਜਾਬੀ ਇਹਨੂੰ ਪਾਲਦਾ ਏ, ਉੱਥੇ ਨਾਲ ਲਗੇ
ਕਿ ਜਿੱਥੇ ਜਾਵੇਂਗੇ ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ,
ਜਾ ਕੇ ਵਿੱਚ ਪਰਦੇਸਾਂ ਬਿਨਗ ਤੱਕ ਲੈ,
ਤੋਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ,
ਜਾ ਕੇ ਵਿੱਚ ਪਰਦੇਸਾਂ ਬਿਨਗ ਤੱਕ ਲੈ।
ਤੋਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ।
ਆਏ ਕਹਿੰਦੇ ਅੱਜ ਠਾਠਾ ਮਾਰਦਾ ਇਕੱਠ।
ਕਿ ਢੋਲ ਵਜੇ ਤੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤਰਿੰਜਣਾ ਝੁੰਡ ਲੜਾਂ ਦੇ ਨੱਚਣ ਲੱਗਦੇ ਨੇ। ਕਿ ਅੰਬਰਾਂ ਤੀਕਰ ਜਾਏ ਸ਼ੋਰ ਧਰਤ ਦੇ ਵੱਜੀ ਅੱਡੀ ਦਾ, ਮੈਂ ਹਾਂ ਪੁੱਤ ਪੰਜਾਬੀ, ਮੈਨੂੰ ਸ਼ੌਕ ਕੁਸ਼ਤੀ ਤੇ ਕਬੱਡੀ ਦਾ।
ਹੈਲੋ,
ਓਏ ਓਏ ਬੱਲੇ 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 ਬੱਲੇ,
ਉਧਰ ਪਿੰਡਾ ਬੈਦਵਾਨ ਧਨਾਸ ਵਾਲੇ ਲਾਈਵ ਜੁੜੇ ਹੋਏ ਆ, ਕਹਿੰਦੇ ਜੇਕਰ ਜੱਸਾ ਪੱਟੀ ਜਿੱਤਦਾ, ਪਿੰਡਾ ਬੈਦਵਾਨ ਧਨਾਸ ਵਾਲੇ ਲਾਈਵ ਜੁੜੇ ਹੋਏ ਆ, ਕਹਿੰਦੇ ਜੇਕਰ ਜੱਸਾ ਪੱਟੀ ਜਿੱਤਦਾ ਤਾਂ ਹਜ਼ਾਰ ਇਕਵੰਜਾ ਹਜ਼ਾਰ।
ਵਾਹ ਜੀ ਵਾਹ। ਇੱਧਰ ਕੇ ਬਿੰਦਾ ਬੈਦਵਾਨ ਜੀ ਤਨਾ ਇਕਵੰਜਾ ਸੌ ਹਜ਼ਾਰ, ਵਾਹ ਜੀ,
ਹਾਂ ਵਾਹ ਬਈ ਵਾਹ, ਮਾਰੋ ਤਾੜੀਆਂ ਜ਼ੋਰਦਾਰ।
ਵੱਡਾ ਪਿਆਰ ਹੈ ਜੱਸੇ ਪੱਟੀ ਦੇ ਨਾਲ।
ਨਹੀਂ ਹੋ ਰੀਸਾਂ, ਨਹੀਂ ਹੋ ਰੀਸਾਂ। ਚੱਲਦੀ ਹੋਈ ਕੁਸ਼ਤੀ ਨੌਜਵਾਨਾਂ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਸੱਤ ਵਜੇ ਕਿੰਨਾ ਸਮਾਂ ਰਹਿ ਗਿਆ? ਸੱਤ ਵਜੇ
ਵਾਹ ਵੀ ਵਾਹ,
ਕਿੰਨਾ ਅੱਧਾ ਮਿੰਟ,
ਤੀਹ ਸੈਕਿੰਡ ਬਾਕੀ ਆ ਕੁਸ਼ਤੀ ਦੇ।
ਤੀਹ ਸੈਕਿੰਡ।
ਦਰਸ਼ਕੋ ਮਾਰੋ ਤਾੜੀਆਂ।
ਵਾਹ ਜੀ ਵਾਹ, ਮਾਰੋ ਹੱਲਾ ਪਹਿਲਵਾਨ।
ਵਾਹ ਵੀ ਵਾਹ। ਤੇ ਬੰਦਾ ਬੰਦੇ ਨੂੰ ਮਿਲੇ ਤੇ ਜ਼ਮੀਨ ਪੁੱਛਦਾ,
ਫੇਰ ਪੁੱਛਦੇ ਤੇਰਾ ਕਾਰੋਬਾਰ ਕਿੰਨਾ,
ਕਿੰਨਾ ਨਗਦ ਨਾਮਾ, ਕਿੰਨਾ ਬੈਂਕ ਬੈਲੈਂਸ,
ਕਿੰਨਾ ਬੈਂਕ ਬੈਲੈਂਸ ਤੇਰਾ, ਚੱਲਦਾ ਕਿਸੇ ਨਾਲ ਉਧਾਰ ਕਿੰਨਾ।
ਕਿੰਨੇ ਧੀਆਂ ਪੁੱਤਰ, ਕਿੰਨੇ ਵਿਆਹ ਕੀਤੇ, ਤੇਰਾ ਸੁੱਖ ਦਾ ਦਸ ਪਰਿਵਾਰ ਕਿੰਨਾ।
ਤੁਸੀਂ ਸਾਰੇ ਜਾਣੇ
ਤੁਸੀਂ ਸਾਰਿਆਂ ਸਾਨੂੰ ਤਾੜੀ ਮਾਰ ਕੇ ਦੱਸਣਾ ਕਿ ਤੁਹਾਡਾ ਕੁਸ਼ਤੀ ਨਾਲ ਪਿਆਰ ਕਿੰਨਾ ਹੈ, ਤੁਹਾਡਾ ਕੁਸ਼ਤੀ ਨਾਲ ਪਿਆਰ ਕਿੰਨਾ ਹੈ।
ਪਿਆਰ ਕਿੰਨਾ।
ਇੱਕ ਵਾਰ ਤਾੜੀ ਮਾਰੋ ਜ਼ੋਰ ਦਾ ਜਿਹੜੇ ਕੁਸ਼ਤੀ ਨੂੰ ਪਿਆਰ ਕਰਦੇ ਆ।
ਵਾਹ ਜੀ ਬਾਬਾ ਜੀ, ਤਾੜੀਆਂ ਲਾ ਦਿਓ, ਕਿਉਂਕਿ ਦਰਸ਼ਕਾਂ ਦਾ ਦੇਣ ਜਿਹੜਾ ਆਪਾਂ ਨਹੀਂ ਦੇ ਸਕਦੇ। ਬੜੀ ਦੂਰੋਂ ਦੂਰੋਂ ਦਰਸ਼ਕ ਪੁੱਜੇ ਆ, ਦੰਗਲਾਂ ਦੀ ਰੌਣਕ ਨੂੰ ਤੁਸੀਂ ਵਧਾਉਂਦੇ ਆ। ਤਹਿ ਦਿਲੋਂ ਧੰਨਵਾਦ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ। ਦੰਗਲ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਪਾਲ ਬਾਜੀ ਯੂਕੇ ਤੋਂ ਲਾਈਵ ਜੁੜੇ ਆ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇਹ ਦੰਗਲ ਕਰਾਇਆ ਜਾ ਰਿਹਾ। ਸਾਡੇ ਓਮਕਾਰ ਕਾਰੀ ਜੀ, ਗੁਰਜੋਤ ਜੀ, ਸਾਡੇ ਪਾਲ ਬਾਜੀ ਦੇ ਲਖਤੇ ਜਿਗਰ ਉਹਨਾਂ ਦੇ ਸੁਪੁੱਤਰ, ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਹੈ। ਸਵਰਗੀ ਸਰਦਾਰ ਅਜੀਤ ਸਿੰਘ ਜੀ ਰੱਕੜ, ਜਿਨ੍ਹਾਂ ਦੇ ਪਰਿਵਾਰ ਵੱਲੋਂ ਵੱਡਾ ਜਿਹੜਾ ਦੰਗਲ ਇਸ ਅੱਜ ਇਸ ਧਰਤੀ ਤੇ ਕਰਾਇਆ ਜਾ ਰਿਹਾ, ਬਹੁਤ ਬਹੁਤ ਧੰਨਵਾਦ ਹੈ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਅੱਜ ਦੇ ਇਸ ਦੰਗਲ ਦੀ ਰੌਣਕ ਨੂੰ ਵਧਾਉਣ ਦੇ ਲਈ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਹਿਲਵਾਨਾਂ ਦਾ ਧੰਨਵਾਦ ਹੈ, ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਚੱਲਦੀ ਹੋਈ ਕੁਸ਼ਤੀ ਜੱਸੇ ਤੇ ਮੁਖਰੀ ਦੇ ਦਰਮਿਆਨ। ਰਜਿੰਦਰ ਕੋਚ ਸਾਹਿਬ, ਕਿੰਨਾ ਸਮਾਂ ਰਹਿ ਗਿਆ ਜੀ? ਪੰਜ ਮਿੰਟ ਦਾ ਸਮਾਂ ਬਾਕੀ ਰਹਿ ਗਿਆ, ਵੀਹ ਮਿੰਟ ਦਾ ਸਮਾਂ ਕੁਸ਼ਤੀ ਦਾ ਬੀਤ ਗਿਆ। ਬਈ ਦਰਸ਼ਕੋ ਤਾੜੀਆਂ ਲਾ ਦਿਓ, ਵੀਹ ਮਿੰਟ ਦਾ ਸਮਾਂ ਬੀਤ ਗਿਆ ਕੁਸ਼ਤੀ ਦਾ। ਹਾਰਾਂ ਜਿੱਤਾਂ ਮੁਕੱਦਰਾਂ ਦੀ ਖੇਡ ਹੈ, ਦੇਖਾਂਗੇ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ ਹੈ। ਕਿ ਐਸਾ ਕਰਨਾ ਜਲਵਾ ਛੇਤੀ ਮੂਹਰੇ ਸ਼ਕਲਾਂ ਆਉਣਗੀਆਂ, ਪੈਰ ਘਸਾਈ ਜਾਂਦੇ ਆ ਘਸ ਘਸ ਕੇ ਅਕਲਾਂ ਆਉਣਗੀਆਂ। ਕਿ ਕਦੋਂ ਕਿਸੇ ਨੂੰ ਉੱਠਣ ਦਿੱਤਾ ਓਏ ਚੰਦਰੇ ਹਾਲਾਤਾਂ ਨੇ, ਦੇਖੀ ਚੱਲ ਤੂੰ ਦੇਖੀ ਚੱਲ ਹਾਲੇ ਤਾਂ ਸ਼ੁਰੂਆਤਾਂ ਨੇ। ਕਿ ਦੇਖੀ ਚੱਲ ਤੂੰ ਦੇਖੀ ਚੱਲ ਹਾਲੇ ਤਾਂ ਸ਼ੁਰੂਆਤਾਂ ਨੇ, ਸੂਰਜ ਚੜ੍ਹਨੇ ਕਦੋਂ ਹਟਾਏ ਦਸ ਕਾਲੀਆਂ ਰਾਤਾਂ ਨੇ। ਕਿ ਦੇਖੀ ਚੱਲ ਤੂੰ ਦੇਖੀ ਚੱਲ ਹਾਲੇ ਤਾਂ ਸ਼ੁਰੂਆਤਾਂ ਨੇ। ਵਾਕਈ ਬੜਾ ਪਿਆਰਾ ਮੁਕਾਬਲਾ ਹੈ, ਸਿੰਘ ਫਸਵਾ ਮੁਕਾਬਲਾ। ਕਿ ਉਸਤਾਦਾਂ ਦੀ ਮਾਰ ਖਾਣੀ, ਹੰਝੂਆਂ ਨਾਲ ਮੂੰਹ ਧੋਣਾ, ਘਰੋਂ ਬੇਘਰ ਰਹਿਣਾ, ਖਾਕ ਵਿੱਚ ਖਾਕ ਹੋਣਾ, ਫਿਰ ਬਚਦੀਆਂ ਇਹੋ ਜਵਾਨੀਆਂ ਨੇ। ਜਰਾ ਗੌਰ ਕਰਨਾ, ਸਿਆਣੇ ਆਖਦੇ ਨੇ ਬਹੁਤ ਔਖੀਆਂ ਭਲਵਾਨੀਆਂ ਨੇ। ਕਿ ਜਾਨ ਮਾਰ ਕੇ ਜਾਨ ਬਣਾ ਲੈਣੀ, ਬਣ ਜਾਂਦੀ ਤਾਕਤ ਪੂਰੀ ਏ, ਕੱਲੀ ਤਾਕਤ ਵੀ ਕੰਮ ਨਹੀਂ ਆਉਂਦੀ, ਦਾਅ ਪੇਚ ਵੀ ਹੋਣਾ ਜ਼ਰੂਰੀ ਏ। ਕਿ ਲਾਲਾ ਰਾਤ ਤੇ ਸੋਹਣੀ ਝੀਲ ਵਾਂਗੂ ਬਿਰਲੇ ਮਾਰਦੇ ਅੱਜ ਮੁਲਤਾਨੀਆਂ ਨੇ। ਜਰਾ ਗੌਰ ਕਰਨਾ, ਸਿਆਣੇ ਆਖਦੇ ਨੇ ਬਹੁਤ ਔਖੀਆਂ ਭਲਵਾਨੀਆਂ ਨੇ। ਇੱਧਰ ਕੀ ਗੱਲ ਹੋ ਗਈ ਜੀ?
ਸ਼ਾਵਾ ਸ਼ਾਵਾ ਜੱਸਾ ਤੇ ਸਤਿੰਦਰ ਮੁਖਰੀਆ। ਲਾਓ ਦਾ ਵਿੱਚ ਪਹਿਲਵਾਨੋ, ਕਰੋ ਕੁਸ਼ਤੀ ਦਾ ਫੈਸਲਾ। ਕਿ ਸੁੱਖੀ ਲਿਖਦਾ ਵਿੱਚ ਕੱਕਰ ਵਾਲੇ, ਮੱਲ ਢਾਣੇ ਕਿਹੜਾ ਸਖਾਲੇ। ਨਾਲ ਬੇਗਾਨੇ ਪਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ। ਜੇ ਕਰਨੀ ਹੋਵੇ ਕੁਸ਼ਤੀ, ਜਿਗਰਾ ਚਾਹੀਦਾ ਬੱਬਰ ਸ਼ੇਰ ਜਿਹਾ। ਕਿ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਕਿ ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ, ਨੱਚ ਟੱਪ ਛਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਕਿ ਜੁੱਧ ਹੋਣੇ ਆਰ ਪਾਰ ਦੇ, ਜੁੱਧ ਹੋਣੇ ਆਰ ਪਾਰ ਦੇ।
ਓਂਕਾਰ ਭਾਜੀ, ਓਂਕਾਰ ਭਾਜੀ ਆਓ ਦੇ,
ਕਿੰਨਾ ਕੁ ਸਮਾਂ ਰਹਿ ਗਿਆ ਜੀ? ਬਈ ਬਾਕੀ ਵਾਧੂ ਬੰਦੇ ਨਾ ਜਾਓ ਅੰਦਰ, ਪਲੀਜ਼ ਬਾਹਰ ਰਹੋ ਜੀ।
ਬਾਕੀ ਸਾਰੇ ਬਾਹਰ ਵਜੋ ਬਈ।
ਆ ਬਾਕੀ ਬਾਹਰ ਰਹੋ, ਆਪਣੀ ਆਪਣੀ ਥਾਂ ਤੇ ਬੈਠੇ ਰਹੋ।
ਵਾਹ ਵੀ ਵਾਹ, ਅਗਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਜੱਸਾ ਪਹਿਲਵਾਨ ਪੱਟੀ ਤੇ ਦੂਸਰੇ ਪਾਸੇ ਸਤੇਂਦਰ ਪਹਿਲਵਾਨ ਮੋਖਰੀਆ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਕਿ ਮਹਾਬਲੀ ਰਣ ਜੂਝਦੇ ਬਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ।
ਜਿੱਤਾਂ ਤੇ ਹਾਰਾਂ
ਕਿ ਜਸ਼ਨ ਮਨਾਈਏ ਜਿੱਤ ਕੇ, ਨਾ ਹਾਰੋ ਡਰੀਏ, ਉਹ ਮੰਦੇ ਬੋਲ ਨਾ ਬੋਲੀਏ, ਮੰਦੇ ਬੋਲ ਨਾ ਬੋਲੀਏ।
ਕਰਤਾਰੋਂ ਡਰੀਏ, ਕਰਤਾਰੋਂ ਡਰੀਏ।
ਵਾਕਿਆ ਚੱਲਦਾ ਹੋਇਆ ਮੱਲ ਯੋਧਾ ਬੱਬਰ ਸ਼ੇਰਾਂ ਦੇ ਦਰਮਿਆਨ।
ਵਾਹ ਜੀ ਵਾਹ।
ਵਾਹ,
ਕਿੰਨਾ ਕੁ ਸਮਾਂ ਰਹਿ ਗਿਆ ਕੋਚ ਸਾਹਿਬ? ਦੋ ਮਿੰਟ ਦਾ ਸਮਾਂ ਬਈ ਜੱਸੇ ਤੇ ਮੁਖਰੀਏ ਦੀ ਕੁਸ਼ਤੀ ਦਾ। ਲਾਓ ਦਾ ਵਿੱਚ ਪਹਿਲਵਾਨੋ। ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ,
ਭੈਣ ਦੁੱਧ ਪਿਆਉਂਦੀ ਏ,
ਮਾਸ ਛੋਟੇ ਤੋਂ ਕਰਵਾਉਂਦਾ,
ਪੰਮਿਆਂ ਤੱਕ ਵਿੱਚ ਮੈਦਾਨਾਂ ਦੇ,
ਮੁੰਡਾ ਵੱਖਰੇ ਜੋਹਰ ਵਿਖਾਉਂਦਾ,
ਪੰਮਿਆਂ ਤੱਕ ਵਿੱਚ ਮੈਦਾਨਾਂ ਦੇ।
ਮੁੰਡਾ ਵੱਖਰੇ ਜੋਹਰ ਵਿਖਾਉਂਦਾ।
ਵਾਕਿਆ ਆ ਚੱਲਦਾ ਹੋਇਆ ਮੱਲ ਯੋਧਾ ਨੌਜਵਾਨਾਂ ਦਰਮਿਆਨ। ਬਾਤ ਸਮੇਂ ਦੀ ਕਿ ਕੌਣ ਜਿੱਤੇਗਾ, ਕੌਣ ਹਾਰੇਗਾ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ ਜੀ ਵਾਹ। ਲਾਓ ਦਾ ਪੇਚ ਪਹਿਲਵਾਨੋ। ਕਿ ਕਦੇ ਮਾਰੇ ਟਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾਈ।
ਹਲੋ ਸ਼ਿਵ ਸ਼ਿਵ ਸ਼ਿਵ,
ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨਾਂ ਤੋਂ ਆਮਦਾਈ। ਵਾਹ ਜੀ ਵਾਹ। ਇੱਧਰ ਲਾਸਟ ਮਿੰਟਾਂ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਜੱਸੇ ਤੇ ਮੋਖਰੀਏ ਦੇ ਦਰਮਿਆਨ। ਦੇਖਾਂਗੇ ਵੀ ਕਿਹੜਾ ਜਿੱਤਦਾ, ਕਿਹੜਾ ਹਾਰਦਾ, ਇਹ ਤਾਂ ਸਮਾਂ ਦੱਸੂ। ਕਿੰਨਾ ਕੁ ਸਮਾਂ ਰਹਿ ਗਿਆ?
ਹਾਂ ਬਈ ਸ਼ਿਵ, ਇਹਦੇ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਸ਼ੁਰੂ ਹੋਈ ਹੈ।
ਇੱਕ ਮਿੰਟ ਰਹਿ ਗਿਆ ਵੀ।
ਪੂਰਾ ਫੜ ਕੇ ਰੱਖਣਾ ਭਰਾ ਜੀ, ਐਨ ਕਲੀਅਰ ਪੁਆਇੰਟ ਦਿੱਤਾ ਜਾਣਾ, ਨੋਟ ਕਰੋ ਦੋਨੋਂ ਪਹਿਲਵਾਨ।
ਇੱਕ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਸ਼ੁਰੂ ਹੋਈ ਹੈ।
ਬਈ ਪਿਆਰ, ਹੈਲੋ ਪਹਿਲਵਾਨੋ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ। ਕੋਈ ਨਹੀਂ, ਕੋਈ ਨਹੀਂ ਜੱਸੇ, ਜੱਸੇ ਕੋਈ ਗੱਲ, ਕੋਈ ਗੱਲ ਨਹੀਂ ਪਹਿਲਵਾਨ ਜੀ, ਜੱਸੇ ਪਹਿਲਵਾਨ ਜੀ ਪਿਆਰ ਨਾਲ, ਪਿਆਰ ਨਾਲ, ਕੋਈ ਪਿਆਰ ਨਾਲ, ਪਿਆਰ, ਪਿਆਰ ਨਾਲ ਜੱਸੇ, ਜੱਸੇ ਪਹਿਲਵਾਨ ਜੀ ਪਿਆਰ ਨਾਲ।
ਵਾਹ, ਕੋਈ ਨਹੀਂ, ਕੋਈ ਨਹੀਂ, ਬੈਠੋ ਯਾਰ ਬਾਹਰ, ਉਹ ਬਾਹਰੋਂ ਬੈਠੋ, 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 ਬੈਠੋ
ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ, ਪਿਆਰ ਨਾਲ। ਬਾਹਰ ਹੋ ਜਾਓ ਬਾਈ, ਬਾਈ ਬਾਹਰ ਹੋ ਜਾਓ, ਬਾਹਰ ਹੋ ਜਾਓ ਪਹਿਲਵਾਨੋ, ਪਹਿਲਵਾਨੋ ਤੁਸੀਂ ਬਾਹਰ ਹੋ ਜਾਓ, ਬਾਹਰ ਹੋ ਜਾਓ, ਬਾਹਰ ਪਲੀਜ਼। ਕੋਈ
ਪਹਿਲਵਾਨੋ, ਬਾਹਰੋਂ ਬਾਹਰ ਬੈਠੋ ਯਾਰ, ਬਾਕੀ ਬਾਹਰੋਂ ਨਾ ਕੋਈ ਆਓ। ਉਹ ਚੱਲਦੀ ਹੋਈ ਕੁਸ਼ਤੀ ਨਹੀਂ ਹੋ ਰਹੀ ਇਧਰ, ਪੁਆਇੰਟ ਦੇ ਆਧਾਰ ਤੇ ਕੁਸ਼ਤੀ ਜਾਂਦੀ ਹੈ।
ਗੱਲ ਨਹੀਂ,
ਸਿਕੰਦਰ ਸ਼ੇਖ ਤੇ ਪ੍ਰਿਤਪਾਲ ਪਹਿਲਵਾਨ ਫਗਵਾੜਾ।
ਕੋਈ ਨਹੀਂ, ਕੋਈ ਬਾਈ, ਬਾਕੀ ਬਾਹਰ ਹੋ ਜਾਓ, ਬਾਹਰ ਹੋ ਜਾਓ, ਬਾਹਰ ਹੋ ਜਾਓ।
ਵਾਹ ਬਈ ਵਾਹ, ਬਹੁਤ ਹੀ ਸ਼ਾਨਦਾਰ ਮੁਕਾਬਲਾ ਪਹਿਲਵਾਨਾਂ ਦੇ ਦਰਮਿਆਨ ਚੱਲਦੀ ਹੋਈ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਈ ਬਾਕੀ ਬਹਿ ਜਾਓ ਸਾਰੇ।
ਬਾਈ ਇੱਕ ਮਿੰਟ ਦਾ ਸਮਾਂ ਕੁਸ਼ਤੀ ਦਾ ਰਹਿ ਗਿਆ। ਪਿਆਰ ਦੇ ਨਾਲ ਪਹਿਲਵਾਨ, ਦੋਨੋਂ ਪਹਿਲਵਾਨ ਪਿਆਰ ਦੇ ਨਾਲ। ਚੌਵੀ ਮਿੰਟ ਜਿਹੜੇ ਕੁਸ਼ਤੀ ਦੇ ਬੀਤ ਗਏ ਆ, ਪਿਆਰ ਦੇ ਨਾਲ। ਕੋਈ ਨਹੀਂ, ਕੋਈ ਨਹੀਂ। ਕਿਸਾਨਾਂ ਝੋਟਿਆਂ ਦੇ ਪੈਂਦੀਆਂ ਰਹਿੰਦੀਆਂ ਨੇ, ਜਰਾ ਮਾਰਖਾ ਵੜ ਕੇ ਆਰਾ ਮੱਖੀਆਂ ਸ਼ੇਰ ਤੇ ਕਦੋਂ ਬਹਿੰਦੀਆਂ ਨੇ। ਬੱਬਰ ਸ਼ੇਰ ਹੋ ਤੁਸੀਂ, ਜੱਸੇ ਤੇ ਮੋਖਰੀਆਂ ਦੇ ਲਈ ਤਾੜੀਆਂ ਲਾ ਦਿਓ ਵੀ ਜ਼ੋਰਦਾਰ ਦੋਨੋਂ ਦੇ ਲਈ। ਵਾਹ ਜੀ ਵਾਹ, ਇੱਕ ਮਿੰਟ ਦਾ ਸਮਾਂ ਲਾਓ ਦਾ ਬੈਂਚ ਬਈ ਜੱਸਾ ਤੇ ਮੋਖਰੀਆ।
ਬਈ
ਸੱਠ ਸੈਕਿੰਡ ਦਾ ਸਮਾਂ ਰਹਿ ਗਿਆ। ਉਧਰ ਪ੍ਰਿਤਪਾਲ
ਬਾਰਾਂ ਬਾਰਾਂ ਤਰੀਕ ਖਿਜਰਾਬਾਦ ਦੇ ਕੁਸ਼ਤੀ ਦੰਗਲ ਵੀ ਨੋਟ ਕਰ ਲਓ, ਜਿੱਥੇ ਪ੍ਰਿਤਪਾਲ ਤੇ ਮੋਨੂ ਦਿੱਲੀ, ਪ੍ਰਦੀਪ ਸਪਲੈਂਡਰ ਤੇ ਅਮੇਸ਼ ਮਥੁਰਾ ਭਿੜਨਗੇ, ਇਹ ਨੋਟ ਕਰੋ।
ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ ਪ੍ਰਿਤਪਾਲ, ਪਿਆਰ ਦੇ ਨਾਲ ਬਈ ਪਹਿਲਵਾਨੋ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਬਈ ਬਾਕੀ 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 ਬਾਹਰ ਆਓ ਬਈ।
ਓਹੋ ਬਈ ਬਾਹਰੋਂ ਨਾ ਆਓ ਕੋਈ, ਬਾਹਰੋਂ ਨਾ ਆਓ ਬਈ, ਬਾਹਰੋਂ ਨਾ ਕੋਈ ਵੀ ਆਓ ਬਾਹਰੋਂ ਬਾਈ, ਬਾਹਰੋਂ ਬਾਹਰੋਂ ਬਾਹਰ ਬਾਹਰ ਹੋ ਜਾਓ।
ਬਾਊ ਬਾਊ ਪਹਿਲਵਾਨ ਜੀ, ਬਾਊ ਪਹਿਲਵਾਨ ਜੀ ਬਾਹਰ ਹੋ ਜਾਓ, ਬਾਹਰ ਬਈ, ਬਈ ਬਈ ਬਾਊ ਪਹਿਲਵਾਨ ਜੀ ਇੱਧਰ ਆ ਜਾਓ ਤੁਸੀਂ।
ਬਾਉਂਸਰ ਵੀਰ, ਬਾਉਂਸਰ ਬਾਹਰ, ਸਾਰੇ ਬਾਹਰ ਹੋ ਜਾਓ, ਕੋਈ ਗੱਲ ਨਹੀਂ।
ਹਾਂ ਬਾਕੀ ਬਈ ਬਾਕੀ ਬਾਹਰ ਹੋ ਜਾਓ, ਏਦਾਂ ਨਹੀਂ।
ਉਹ ਮੰਨ ਬਾਹਰ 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 ਸਾਰੇ
ਪ੍ਰਿਤਪਾਲ ਤੇ ਸਿਕੰਦਰ ਜੀ ਪਿਆਰ ਦੇ ਨਾਲ ਪਹਿਲਵਾਨੋ, ਬਈ ਪਿਆਰ ਦੇ ਨਾਲ। ਬਾਕੀ ਬਾਹਰ ਹੋ ਜਾਓ ਯਾਰ ਖਲੀਫੇ ਆ ਜਿਹੜੇ। ਬਾਊ ਪਹਿਲਵਾਨ ਜੀ, ਬਾਊ ਪਹਿਲਵਾਨ ਜੀ ਤੁਸੀਂ ਬਾਹਰ ਆ ਜਾਓ ਬਈ, ਏਦਾਂ ਤਾਂ ਫਿਰ ਵਧਣਾ ਹੀ ਆ ਲੜਾਈ ਦੇ ਲੱਸੀ ਨੂੰ ਜਿੰਨਾ ਮਰਜ਼ੀ ਵਧਾਈ ਜਾਓ। ਬਾਹਰ ਆ ਜਾਓ ਬਾਕੀ। ਵਾਹ ਜੀ ਵਾਹ। ਤੇ ਜੱਸੇ ਤੇ ਸਿਕੰਦਰੀਏ ਸਤਿੰਦਰ ਮੁਖਰੀ ਵਾਲੀ ਕੁਸ਼ਤੀ ਵੀ ਬਰਾਬਰ ਹੈ। ਜੱਸਾ ਪੱਟੀ ਤੇ ਸਤਿੰਦਰ ਮੁਖਰੀਆ ਕੁਸ਼ਤੀ ਬਰਾਬਰ ਹੋਈ ਹੈ ਪੱਚੀ ਮਿੰਟ।
ਬਈ, ਬਾਕੀ ਸਾਰੇ ਵੀਰ ਬਹਿ ਜਾਓ।
ਬਈ ਬਾਕੀ ਬਾਹਰ ਹੋ ਜਾਓ ਜਿਹੜੇ ਖਲੀਫੇ, ਪਲੀਜ਼ ਬਾਹਰ ਹੋ ਜਾਓ। ਪਿਆਰ ਦੇ ਨਾਲ ਜਿਹੜੀ ਕੁਸ਼ਤੀ ਲੜਨੀ ਹੈ, ਅੱਜ ਤੋਂ ਬਾਅਦ ਵੀ ਤਾਂ ਦੰਗਲ ਹੋਣੇ ਆ। ਇਹ ਤਾਂ ਹੈ ਨਹੀਂ ਵੀ ਕੁੰਭ ਦਾ ਮੇਲਾ ਜਿਹੜਾ ਬਾਰਾਂ ਸਾਲ ਬਾਅਦ ਆਉਣਾ ਹੈ, ਕੱਲ੍ਹ ਨੂੰ ਫੇਰ ਘੁਲਣਾ। ਰੋਜ਼ੇ ਕੁਸ਼ਤੀਆਂ ਹੋਣੀਆਂ, ਬਾਕੀ ਬਾਹਰ ਹੋ ਜਾਓ ਪਲੀਜ਼, ਬੇਨਤੀ ਹੈ। ਆਜੋ ਆਜੋ।